ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਸੰਗਤ ਨੂੰ ਬੇਨਤੀ ਹੈ ਕਿ ਪਾਲਕੀ ਸਾਹਿਬ ਦੇ ਨਾਲ ਨਾਲ ਜੋ ਵੀ ਕੀਰਤਨ ਵਾਲੀ ਟਰਾਲੀ ਨੂੰ ਥੋੜ੍ਹਾ ਪਿੱਛੇ ਰੱਖ ਲਿਓ, ਸੰਗਤ ਨੂੰ ਪਾਲਕੀ ਦੇ ਨਾਲ ਨਾਲ ਚੱਲਣ ਦਿਓ। ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਕਰ ਕਿਰਪਾ ਨਾਨਕ ਗੁਣ ਗਾਵੇ। ਕਰ ਕਿਰਪਾ ਨਾਨਕ ਗੁਣ ਗਾਵੇ, ਰਾਖੋ ਸ਼ਰਮ ਅਸਾੜੀ ਜੀਉ, ਰਾਖੋ ਸ਼ਰਮ ਅਸਾੜੀ ਜੀਉ। ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਿਥਲ ਸੋਇਨ, ਸੋਇਨ ਚੌਬਾਰੇ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਿਥਲ ਸੋਇਨ, ਸੋਇਨ ਚੌਬਾਰੇ। ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਜਿੱਥੈ ਨਾਮ ਨਾ ਜਪੀਐ ਮੇਰੇ ਗੋਵਿੰਦਾ, ਸੇਈ ਨਗਰ ਉਜਾੜੀ ਜੀਉ, ਸੇਈ ਨਗਰ ਉਜਾੜੀ ਜੀਉ। ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਹੈਪੀ ਸਿੰਘ ਸੁਪੁੱਤਰ ਪਾਲ ਸਿੰਘ, ਉਹਨਾਂ ਵੱਲੋਂ ਗੁਰਬਾਣੀ ਸ਼ਬਦ ਕੀਰਤਨ ਦੇ ਸਤਿਕਾਰ ਦੇ ਵਿੱਚ 100 ਰੁਪਏ ਸੇਵਾ ਪਹੁੰਚੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਨਾਮਦਾਨ, ਗੁਰਸਿੱਖੀ ਦੀਆਂ ਦਾਤਾਂ ਬਖਸ਼ਿਸ਼ ਕਰਨ। ਹਰ ਰੁੱਖੀ ਰੋਟੀ ਖਾਏ ਸਮਾਲੇ, ਹਰ ਰੁੱਖੀ ਰੋਟੀ ਖਾਏ ਸਮਾਲੇ, ਹਰ ਅੰਤਰ ਬਾਹਰ ਨਦਰ ਨਿਹਾਲੇ। ਹਰ ਅੰਤਰ ਬਾਹਰ ਨਦਰ ਨਿਹਾਲੇ, ਖਾਏ ਖਾਏ ਕਰੇ ਬਦ ਫੈਲੇ। ਖਾਏ ਖਾਏ ਕਰੇ ਬਦ ਫੈਲੇ, ਜਾਣ ਵਿਛੂ ਕੀ ਵਾੜੀ ਜੀਉ, ਜਾਣ ਵਿਛੂ ਕੀ ਵਾੜੀ ਜੀਉ। ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ, ਤੇਰੀ
ਜਿਗਰਾ ਚੁੱਕ ਲਿਆ ਸੀਸ ਗੁਰਾਂ ਦਾ ਜੈਤੇ ਨੇ।
ਮੌਕਾ ਤਾੜ ਤੁਰ ਪਿਆ ਸਤਿਗੁਰ ਓਟ ਟਿਕਾ ਕੇ।
ਕੱਪੜਿਆਂ ਵਿੱਚ ਲਪੇਟਿਆ ਨਾਲ ਅਦਬ ਦੇ ਸੀਸ ਨੂੰ।
ਤੁਰ ਪਿਆ ਸੀ ਦਿੱਲੀ ਤੋਂ ਸਿਰ ਤੇ ਸੀਸ ਉਠਾ ਕੇ।
ਲੰਮਾ ਪੈਂਡਾ ਜਿਗਰਾ ਕਰਕੇ ਸਿਦਕੀ ਤੁਰ ਪਿਆ ਸੀ, ਸੱਚ ਆਖਾਂ। ਲੰਮਾ ਪੈਂਡਾ ਜਿਗਰਾ ਕਰਕੇ ਸਿਦਕੀ ਤੁਰ ਪਿਆ ਸੀ।
ਵਾਟ ਨਿਬੇੜੀ ਜਾਵੇ ਕਾਲੇ ਕਦਮ ਉਠਾ ਕੇ।
ਇੱਕ ਤਾਂ ਡਰ ਸੀ ਚਾਰੇ ਪਾਸਿਓਂ ਮੁਗਲ ਹਕੂਮਤ ਦਾ।
ਲੁਕਦਾ ਛਿਪਦਾ ਤੁਰਦਾ ਵਾਹਿਗੁਰੂ ਨਾਮ ਧਿਆ ਕੇ।
ਉੱਤੋਂ ਰੁੱਤ ਸਿਆਲ ਦੀ, ਸਰਦੀ ਪਵੇ ਕੜਾਕੇ ਦੀ।
ਧੰਨ ਪਿਆਰਾ ਗੁਰ ਦਾ ਸਿਦਕੀ ਫਰਜ਼ ਨਿਭਾ ਕੇ।
ਤੁਰਿਆ ਜਾਂਦਾ ਕਾਲੇ ਪੈਰੀਂ।
ਠੀਕ ਆ ਫੌਜੀ ਸਾਹਿਬ।
ਤੁਰਿਆ ਜਾਂਦਾ ਕਾਲੇ ਪੈਰੀਂ ਵਾਟਾਂ ਚੀਰਦਾ।
ਧੰਨ ਪਿਆਰਾ ਗੁਰ ਦਾ ਸਿਦਕੀ ਫਰਜ਼ ਨਿਭਾ ਕੇ।
ਮੰਜ਼ਲੋਂ ਮੰਜ਼ਲੀ ਪਹੁੰਚਿਆ ਪੁਰ ਅਨੰਦਪੁਰ ਕੋਲੇ ਸੀ।
ਫਤਿਹ ਬੁਲਾਈ ਗੋਬਿੰਦ ਜੀ ਨੂੰ ਸੰਗ ਤੇ ਆ ਕੇ।
ਰੰਗਰੇਟੇ ਗੁਰ ਕੇ ਬੇਟੇ ਆਖਿਆ ਸਤਿਗੁਰ ਨੇ।
ਸਾਵਾ ਸੇ ਆਖਿਆ ਸੀ ਘੁੱਟ ਛਾਤੀ ਨਾਲ ਲਾ ਕੇ।
ਵਿੱਚ ਇਤਿਹਾਸ ਚਮਕਦਾ ਰਹਿਣਾ ਹੈ ਨਾਂ ਜੈਤੇ ਦਾ, ਸੱਚ ਆਖਾਂ। ਵਿੱਚ ਇਤਿਹਾਸ ਚਮਕਦਾ ਰਹਿਣਾ ਹੈ ਨਾਂ ਜੈਤੇ ਦਾ।
ਸਫਲਾ ਜਨਮ ਕਰ ਗਿਆ
ਗੁਰ ਦਰਸ਼ਨ ਸੇਵਾ ਕਮਾ ਕੇ, ਗੁਰ ਦਰਸ਼ਨ ਸੇਵਾ ਕਮਾ ਕੇ।
ਏਦਾਂ ਮੇਰੇ ਪਾਤਸ਼ਾਹ ਦਾ ਸੀਸ ਲੈ ਕੇ ਆਇਆ ਬਾਬਾ ਜੈਤਾ। ਉਹ ਦਾਤੇ ਨੇ ਘੁੱਟ ਕੇ ਗਲਵੱਕੜੀ ਪਾਈ ਐ, ਤੂੰ ਰੰਗਰੇਟਾ ਗੁਰ ਕਾ ਬੇਟਾ ਐ। ਇੱਥੇ ਆਖਿਆ, ਮੇਰੇ ਪਾਤਸ਼ਾਹ ਨੇ ਆਖਿਆ, ਜੈਤਿਆ, ਸਮਾਂ ਆਉਣ ਦੇ, ਐਸਾ ਖਾਲਸਾ ਸਜਾਵਾਂਗਾ ਜਿਹੜਾ ਲੱਖਾਂ ਦੇ ਵਿੱਚ ਪਹਿਚਾਣਿਆ ਜਾਵੇਗਾ। ਲੋ ਅੱਗੇ ਜਾ ਕੇ
ਖਾਲਸੇ ਦਾ ਕਿਹਾ ਮੰਨ ਕੇ ਦਾਤੇ ਹੋ ਤੁਰੇ ਵਿਦਾ। ਅੱਧੀ ਰਾਤੀਂ ਗੜ੍ਹੀ ਵਿੱਚੋਂ ਤਾੜੀ ਮਾਰ ਕੇ ਗਏ ਲਹਿੰਦੇ ਨੂੰ ਸਿੱਧਾ।
ਗਏ ਪੀਰ ਹਿੰਦ
ਨਾਲ ਉੱਚੀ।
ਸੁਰ ਦੇ ਕਹਿਤਾ ਜੰਗੀ ਖਾੜੇ ਨੂੰ।
ਨੰਗੇ ਪੈਰੀ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ। ਨੰਗੇ ਪੈਰੀ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਉਹ ਖੱਟੀ ਰੋੜ ਕੇ ਤੇ 39 ਸਾਲਾਂ ਦੀ ਹੱਸ ਰਿਹਾ ਸੇਠ ਸੀ। ਕਤਲ ਕਰਾਈ ਜੋੜੀ ਵੱਡੇ ਲਾਲਾਂ ਦੀ ਨਜ਼ਰਾਂ ਦੇ ਹੇਠ ਸੀ। ਕਤਲ ਕਰਾਈ ਜੋੜੀ ਵੱਡੇ ਲਾਲਾਂ ਦੀ ਨਜ਼ਰਾਂ ਦੇ ਹੇਠ ਸੀ।
ਉਹ ਸਾਰੇ ਵੈਰੀ ਡੰਗਰ ਬਣਾ ਤੇ ਮੁਰਦੇ ਰੋਕਤਾ ਉਜਾੜੇ ਨੂੰ। ਨੰਗੇ ਪੈਰੀ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ। ਨੰਗੇ ਪੈਰੀ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਉਹ ਰੱਖ ਪੈਰ ਉੱਤੇ ਪੁੱਤਾਂ ਦੀਆਂ ਲਾਸ਼ਾਂ ਦੇ ਸਫ਼ਰ ਆਰੰਭਿਆ। ਹੱਕੇ ਬੱਕੇ ਰਹਿ ਗਏ ਦੇਵਤੇ ਆਕਾਸ਼ਾਂ ਦੇ ਭਗਵਾਨ ਕੰਬਿਆ। ਹੱਕੇ ਬੱਕੇ ਰਹਿ ਗਏ ਦੇਵਤੇ ਆਕਾਸ਼ਾਂ ਦੇ ਭਗਵਾਨ ਕੰਬਿਆ।
ਵਾਹਿਗੁਰੂ ਨੂੰ ਸੋਗ ਪਈ ਵਾਕਪੁਰ ਦੇ ਚਿੰਤਾ ਜੱਗ ਕਾੜੇ ਨੂੰ। ਨੰਗੇ ਪੈਰੀ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ। ਨੰਗੇ ਪੈਰੀ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਹੋ ਕਦਮਾਂ ਦੇ ਹੇਠ ਸੱਪਾਂ ਦੀਆਂ ਸਿਰੀਆਂ।
ਠੀਕ ਆ ਫੌਜੀ ਸਾਹਿਬ।
ਕਦਮਾਂ ਦੇ ਹੇਠ ਸੱਪਾਂ ਦੀਆਂ ਸਿਰੀਆਂ, ਪਹਾੜਾਂ ਉੱਤੇ ਜਵਾਂ ਦੇ ਪਾਈ ਆਉਂਦੇ ਜ਼ੋਰ ਸੀ ਗੜੇ ਤੇ ਕਣੀਆਂ ਝੂਲੇ ਵਗੇ ਹਵਾ ਦੇ।
ਉਹ ਜਾਂਦੇ ਵੇਖ ਅਰਸ਼ਾਂ ਦੇ ਵਾਸੀ ਧੁਰ ਦੇ ਜੰਜੂ ਬਿਨਾ ਲਾੜੇ ਨੂੰ। ਨੰਗੇ ਪੈਰੀ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ। ਨੰਗੇ ਪੈਰੀ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਗਰਜੇ ਬੱਦਲ ਬਿਜਲੀ ਕਟਕਦੀ, ਕੰਨ ਮੁੰਦੇ ਸੋਰ ਨੇ। ਛਾਤੀ ਸ਼ੇਰਾਂ ਦੀ ਖੌਫ ਨਾ ਧੜਕਦੀ, ਛੱਡ ਤੁਰੇ ਘੋਰ ਨੇ।
ਜਾਣਦਾਰ ਰਸਤੇ ਪੈ ਗਏ ਧੁਰ ਦੇ ਤੱਕ ਪਾਲੇ ਗਾੜੇ ਨੂੰ। ਨੰਗੇ ਪੈਰੀ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ। ਨੰਗੇ ਪੈਰੀ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਖਾਤਰ ਆਜ਼ਾਦੀ ਦੀ ਜ਼ਫਰ ਜਾਣਦੇ ਭੁੱਖੇ ਦਿਨਾਂ ਤਿੰਨਾਂ ਦੇ, ਖੁੰਝ ਗਏ ਜੰਗਲ ਵਿੱਚ ਸਿੰਘ ਨਾਲ ਦੇ ਆਏ ਸਾਥ ਜਿਨ੍ਹਾਂ ਦੇ। ਖੁੰਝ ਗਏ ਜੰਗਲ ਵਿੱਚ ਸਿੰਘ ਨਾਲ ਦੇ ਆਏ ਸਾਥ ਜਿਨ੍ਹਾਂ ਦੇ।
ਪਾਰਸ ਹੈ ਵਸ ਦਸ਼ਮੇਸ਼ ਗੁਰ ਦੇ ਦੇਣ ਤੀਰ ਮਾਰੇ ਨੂੰ, ਨੰਗੇ ਪੈਰੀਂ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ। ਨੰਗੇ ਪੈਰੀਂ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਪੁਰਖ ਅਕਾਲ ਬੁਲਾ ਕੇ ਤੇਰੇ ਤੇ ਨਜ਼ਰ ਆਈ ਐ, ਤੂੰ ਹੀ ਕਰੇਗਾ, ਕਰੇਗਾ ਦੁੱਖਾਂ ਨੂੰ ਦੂਰ ਜਾ ਕੇ, ਤੇਰੀ ਇਹ ਡਿਊਟੀ ਲਾਈ ਆ ਵੀ ਤੂੰ ਹੀ ਕਰੇਗਾ।
ਕਰ ਇੱਧਰ ਧਿਆਨ ਅੱਖ ਪੱਟ ਕੇ, ਕਿਤੇ ਬਹਿ ਜੀਂ ਨਾ ਵਿਸਾਰ ਕੇ, ਜਾ ਤੂੰ ਸੰਗਲਾ। ਸੰਗਲ ਗੁਲਾਮੀ ਵਾਲੇ ਕੱਟ ਕੇ, ਦੇਸ਼ ਨੂੰ ਮੁੜੀ ਸੁਧਾਰ ਕੇ, ਜਾ ਤੂੰ ਸੰਗਲਾ।
108 ਮਾਣਕਿਆਂ ਦੀ ਮਾਲਾ ਫੜ ਕੇ ਬਈ, 108, ਅੱਠ ਮਾਣਕਿਆਂ ਦੀ ਮਾਲਾ ਫੜ ਕੇ, ਬਹਿ ਜੀਂ ਨਾ ਸਮਾਧੀ ਠੋਕ ਕੇ, ਕਿਤੇ ਗੈਰ ਗੈਰ ਕੰਦਰਾਂ ਦੇ ਵਿੱਚ ਵੜ ਕੇ, ਰੱਖ ਦੇ ਸਵਾਸ ਰੋਕ ਕੇ ਵੀ ਕਿਤੇ ਗੈਰ।
ਉਹ ਕਿਤੇ ਬਹਿ ਜੀਂ ਨਾ ਪਖੰਡ ਜਿਹਾ ਰਚ ਕੇ, ਚਿਹਰੇ ਉੱਤੇ ਝੰਡਾ ਤਾਰ ਕੇ, ਜਾ ਤੂੰ ਸੰਗਲਾ। ਸੰਗਲ ਗੁਲਾਮੀ ਵਾਲੇ ਕੱਟ ਕੇ, ਦੇਸ਼ ਨੂੰ ਮੁੜੀ ਸੁਧਾਰ ਕੇ, ਜਾ ਤੂੰ ਸੰਗਲਾ।
ਕਿਤੇ ਬਹਿ ਜੀਂ ਨਾ ਪਖੰਡ ਜਿਹਾ ਰਚ ਕੇ ਬਈ, ਕਿਤੇ ਬਹਿ ਜੀਂ ਨਾ, ਬਹਿ ਜੀਂ ਨਾ ਪਖੰਡ ਜਿਹਾ ਰਚ ਕੇ, ਚੰਗਾ ਛਕਣ ਛਕਾਉਣ ਨੂੰ ਮਹੀਨੇ ਜੇਠ ਦੇ, ਜੇਠ ਦੇ ਤੂਹੀਆਂ ਦੇ ਵਿੱਚ ਤਪ ਕੇ, ਦੁਨੀਆ ਮਗਰ ਲਾਉਣ ਨੂੰ ਵੀ ਮਹੀਨੇ ਜੇਠ ਦੇ।
ਉਹ ਕੰਮ ਹੁੰਦੇ ਨੀ ਅਲੂਣੀ ਛਿੱਲ ਚੱਟ ਕੇ, ਹੁੰਦੇ ਜਿੰਦ ਜਾਨ ਵਾਰ ਕੇ, ਜਾ ਤੂੰ ਸੰਗਲਾ। ਸੰਗਲ ਗੁਲਾਮੀ ਵਾਲੇ ਕੱਟ ਕੇ, ਦੇਸ਼ ਨੂੰ ਮੁੜੀ ਸੁਧਾਰ ਕੇ, ਜਾ ਤੂੰ ਸੰਗਲਾ।
ਸਹਿਣ ਵੈਰੀਆਂ ਦੇ ਨੇਜ਼ਾਂ ਉੱਤੇ ਟੰਗਦੀ, ਭੱਜੀਂ ਨਾ ਮੈਦਾਨ ਛੱਡ ਕੇ, ਛਾਤੀ ਧਰਤੀ ਦੀ, ਧਰਤੀ ਦੀ ਲਹੂ ਦੇ ਨਾਲ ਰੰਗਦੀ, ਵੈਰੀਆਂ ਨੂੰ ਵੱਢ ਵੱਢ ਕੇ ਬਈ ਛਾਤੀ ਧਰਤੀ ਦੀ।
ਉਹ ਟੋਟੇ ਵੈਰੀਆਂ ਦੇ ਕਰੀਂ ਕੱਟ ਕੱਟ ਕੇ, ਨਾਲ ਤਿੱਖੀ ਤਲਵਾਰ ਕੇ, ਜਾ ਤੂੰ ਸੰਗਲਾ। ਸੰਗਲ ਗੁਲਾਮੀ ਵਾਲੇ ਕੱਟ ਕੇ, ਦੇਸ਼ ਨੂੰ ਮੁੜੀ ਸੁਧਾਰ ਕੇ, ਜਾ ਤੂੰ ਸੰਗਲਾ।
ਤੈਨੂੰ ਪੁੱਤਰ ਬਣਾ ਕੇ ਘੱਲ ਦੇਵਾਂ ਮੈਂ ਤੈਨੂੰ ਪੁੱਤਰ, ਪੁੱਤਰ ਬਣਾ ਕੇ ਘੱਲ ਦੇਵਾਂ। ਕਰ ਦੀਨ ਤਾਰੇ ਬੱਚਿਆ ਵੇ ਦੇਖੀਂ ਮੁੜੀਂ ਨਾ, ਮੁੜੀਂ ਨਾ ਦਵਾ ਕੇ ਮਿਹਣਾ, ਕੰਮ ਬੜੇ ਭਾਰੀ ਬੱਚਿਆ ਵੇ ਦੇਖੀਂ ਮੁੜੀਂ ਨਾ।
ਓ ਮੇਰਾ ਨਾਮ ਹਿਰਦੇ ਵਿੱਚ ਰੱਟ ਕੇ, ਲੜੀ ਚੱਲੀਂ ਮਨ ਮਾਰ ਕੇ, ਜਾ ਤੂੰ ਸੰਗਲ, ਸੰਗਲ ਗੁਲਾਮੀ ਵਾਲੇ ਕੱਟ ਕੇ, ਦੇਸ਼ ਨੂੰ ਮੁੜੀਂ ਸੁਧਾਰ ਕੇ, ਜਾ ਤੂੰ ਸੰਗਲ।
ਜਦੋਂ ਟੱਕਰ ਜ਼ੁਲਮ ਨਾਲ ਲਾ ਲਈ, ਭੁੱਖ ਦੁੱਖ ਸਹਿਣੇ ਪੈਣਗੇ ਵੀ ਮਾਲਾ ਛੱਡ ਕੇ, ਛੱਡ ਕਿਰਪਾਨ ਉਠਾ ਲਈ, ਲੋਕੀ ਬੁਰਾ ਭਲਾ ਕਹਿਣਗੇ ਵੀ ਮਾਲਾ ਛੱਡ ਕੇ।
ਓ ਮੇਰਾ ਨਾਮ ਹਿਰਦੇ ਵਿੱਚ ਰੱਟ ਕੇ, ਲੜੀ ਚੱਲੀਂ ਮਨ ਮਾਰ ਕੇ, ਜਾ ਤੂੰ ਸੰਗਲ, ਸੰਗਲ ਗੁਲਾਮੀ ਵਾਲੇ ਕੱਟ ਕੇ, ਦੇਸ਼ ਨੂੰ ਮੁੜੀਂ ਸੁਧਾਰ ਕੇ, ਜਾ ਤੂੰ ਸੰਗਲ।
ਕਿਵੇਂ ਕੱਟੇਗਾ ਧਰਮ ਚੰਦਾ ਜਾ ਕੇ, ਪਾਪਾਂ ਵਾਲੇ ਪੈ ਗਏ ਰੰਧ ਨੂੰ ਵੀ ਦੁੱਖ ਦੁਖੀਆਂ, ਦੁਖੀਆਂ ਦੇ ਦੱਸੀਂ ਸਮਝਾ ਕੇ, ਕੇਸੂਏ ਦੇ ਕੱਟੇ ਫੰਦ ਨੂੰ ਵੀ ਦੁੱਖ ਦੁਖੀਆਂ।
ਓ ਕਿਤੇ ਆਜੀਂ ਨਾ ਤੂੰ ਰਾਜ ਮੋੜ ਕੱਟ ਕੇ, ਮੁੜੀਂ ਤਪੇ ਦਿਲ ਠਾਰ ਕੇ, ਜਾ ਤੂੰ ਸੰਗਲ, ਸੰਗਲ ਗੁਲਾਮੀ ਵਾਲੇ ਕੱਟ ਕੇ, ਦੇਸ਼ ਨੂੰ ਮੁੜੀਂ ਸੁਧਾਰ ਕੇ, ਜਾ ਤੂੰ ਸੰਗਲ।
ਏਦਾਂ ਅਕਾਲ ਪੁਰਖ ਨੇ ਦਸ਼ਮੇਸ਼ ਪਿਤਾ ਦੀ ਡਿਊਟੀ ਲਾਈ ਹੈ। ਇੱਕ ਮਿੱਕ ਸਨ ਅਕਾਲ ਪੁਰਖ ਨਾਲ, ਤਾਂ ਹੀ ਤਾਂ ਇੰਨੀ ਪਾਵਰ ਬਖਸ਼ੀ ਹੈ। ਕਦੇ ਪੜ੍ਹਿਓ ਬਾਬੇ ਰਵਿਦਾਸ ਜੀ ਦੀ ਬਾਣੀ 93 ਅੰਗ ਤੇ, ਕਿਵੇਂ ਰੱਬ ਦੇ ਪਿਆਰੇ ਇੱਕ ਮਿੱਕ ਹੁੰਦੇ ਆ ਗੁਰੂ ਨਾਲ, ਅਕਾਲ ਪੁਰਖ ਨਾਲ। ਸ੍ਰੀ ਰਾਗ ਅੰਗ 93, ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ ਕਨਕ ਕਾਟਕ ਜਲ ਤਰੰਗ ਜੈਸਾ, ਉਹ ਜੋ ਪੈ ਹਮ ਨਾ ਪਾਪ ਕਰੰਤਾ, ਅਹੈ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੋਂਤਾ। ਇਹ ਬਾਬੇ ਰਵਿਦਾਸ ਦੀ ਬਾਣੀ ਹੈ। ਸਾਰਾ ਇਤਿਹਾਸ ਬਾਬੇ ਰਵਿਦਾਸ ਦਾ ਅਸੀਂ ਸੁਣਾ ਸਕਦੇ ਹਾਂ ਗੁਰਬਾਣੀ ਮੁਤਾਬਕ। 40 ਸ਼ਬਦ ਆ ਗੁਰਬਾਣੀ ਦੇ ਵਿੱਚ, ਕਿਤੇ 1106 ਅੰਗ ਤੇ ਬਾਬੇ ਰਵਿਦਾਸ ਨੇ ਲਿਖ ਦਿੱਤਾ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਾਈਆਂ ਮੇਰਾ, ਮਾਥੈ ਛਤਰ ਧਰੈ, ਜਾ ਕੀ ਛੋਟ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਧਰੈ। ਉਹ ਨੀਚੋਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤ੍ਰਿਲੋਚਨ ਸਦਨਾ ਸੈਨ ਤਰੈ। ਕਹੇ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਕਹਿੰਦੇ ਐਸੀ ਕਰਨੀ ਕੌਣ ਕਰ ਸਕਦਾ ਬਾਬਾ।
ਕਹੋ ਨਾਨਕ ਸਭ
ਬੋਲੋ ਜੀ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੇ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵਹਿ ਧਾਇ। ਸਭ ਥਾਈ ਹੋਈ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਈ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚਾੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਤਿਗੁਰੂ ਜੀ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦੇ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ, ਹੋਰ ਗੁਰਦੁਆਰਿਆਂ, ਗੁਰਧਾਮਾਂ, ਜਿਨ੍ਹਾਂ ਤੋਂ ਪਿਆਰੇ ਪੰਥ ਖਾਲਸਾ ਜੀ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਜੀ, ਆਪ ਜੀ ਦੇ ਮਹਾਨ ਮਹਾਨ ਬਖਸ਼ਿਸ਼ ਕਿਰਪਾ ਹੋਈ, ਕਿਰਪਾ ਦੇ ਸਦਕਾ ਤਹ ਪ੍ਰਗਾਸ ਹਮਾਰਾ ਭਇਓ। ਪਟਨੇ ਸ਼ਹਿਰ ਬਿਖੈ ਪਵ ਲਇਓ ਮਹਾਵਾਕਾ ਅਨੁਸਾਰ ਦਸਵੇਂ ਪਾਤਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਨਗਰ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸਤਿਗੁਰ ਜੀ ਆਪ ਜੀ ਦੀ ਛਤਰ ਛਾਇਆ ਦੇ ਹੇਠਾਂ ਪੰਜ ਪਿਆਰਿਆਂ ਦੀ ਅਗਵਾਈ ਦੇ ਨਾਲ ਪਾਤਸ਼ਾਹ ਜੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਸੁਬਹ ਤੋਂ ਲੈ ਕੇ ਇਸ ਟਾਈਮ ਤਾਈਂ ਆਪ ਸਿੱਖ ਸੰਗਤਾਂ ਨੂੰ ਪਰਿਕਰਮਾ ਕਰਦੇ ਹੋਏ, ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ਦੇ ਹੋਏ, ਸੰਪੂਰਨ ਸਮਾਪਤੀਆਂ ਤੋਂ ਉਪਰੰਤ ਆਪ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹੋ। ਪਾਤਸ਼ਾਹ ਜੀ, ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਹੈ। ਸੋ ਆਪ ਜੀ ਦੀਆਂ ਮਿਹਰਾਂ ਦੇ ਸਦਕਾ, ਆਪ ਜੀ ਦੀਆਂ ਸੰਗਤਾਂ ਪਾਸੋਂ ਸੇਵਾਵਾਂ ਨਿਭਾਉਂਦਿਆਂ, ਕੀਰਤਨ ਜਥੇ ਪਾਸੋਂ ਕੀਰਤਨ ਕਰਦਿਆਂ, ਪਾਤਸ਼ਾਹ ਜੀ ਕਵੀਸਰੀ ਜਥੇ ਪਾਸੋਂ ਕਵੀਸਰੀ ਦੀ ਸੇਵਾ ਨਿਭਾਉਂਦਿਆਂ, ਇੱਕ ਨਹੀਂ ਅਨੇਕਾਂ ਹੀ ਤਰੁੱਟੀਆਂ ਹੋਈਆਂ ਨੇ, ਜਾਣੇ ਅਣਜਾਣੇ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਅੱਗੇ ਤੋਂ ਸੁੱਧ ਤੇ ਸਪਸ਼ਟ ਬਾਣੀ ਪੜ੍ਹਨਾ, ਸੇਵਾ ਸਿਮਰਨਾ, ਕਵੀਸਰੀ ਕਰਨ ਦੀ ਬਲਚਾਓ ਬੁੱਧੇ ਸਮਰੱਥਾ ਸੋਝੀ ਬਖਸ਼ਿਸ਼ ਕਰਨੀ। ਆਪ ਜੀ ਨੇ ਕਿਰਪਾ ਕਰਨੀ। ਜਿਸ ਤਰ੍ਹਾਂ ਆਪ ਜੀ ਨੇ ਸੰਗਤਾਂ ਨੂੰ ਪਿਆਰ ਬਖਸ਼ਿਸ਼ ਕੀਤਾ, ਇਸੇ ਤਰ੍ਹਾਂ ਅੱਗੇ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਜੀ ਨੇ ਆਪਣੇ ਗੁਰਪੁਰਬ ਸ਼ਹੀਦੀ ਦਿਹਾੜੇ ਮਨਾਉਣ ਦੇ ਬਲਚਾਓ ਉੱਦਮ ਬਖਸ਼ਿਸ਼ ਕਰਨੇ, ਰਹਿਮਤਾਂ ਬਖਸ਼ਿਸ਼ ਕਰਨੀਆਂ, ਕਿਰਪਾ ਕਰਨੀ, ਰਹਿਮਤਾਂ ਬਖਸ਼ਿਸ਼ ਕਰਨੀਆਂ, ਸੰਗਤਾਂ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਮੂਹ ਸੰਗਤਾਂ ਨੂੰ ਮੇਲ ਜੋਲ ਪਿਆਰ ਥਵਾਕ ਦੀ ਲੜੀ ਦੇ ਵਿੱਚ ਪਰੋਈ ਰੱਖਣਾ, ਦੁੱਖਾਂ ਕਲੇਸ਼ਾਂ ਪਾਪਾਂ ਦੁਸ਼ਟਾਂ ਦਾ ਨਾਸ਼ ਕਰਨਾ, ਸਿਰ ਤੇ ਮਿਹਰ ਭਰਿਆ ਰੱਖ ਕੇ ਇਸੇ ਤਰ੍ਹਾਂ ਸੰਗਤਾਂ ਤੋਂ ਸੇਵਾਵਾਂ ਲੈਂਦੇ ਰਹਿਣਾ। ਪਾਤਸ਼ਾਹ ਜੀ ਆਪ ਜੀ ਕਰੋ ਕਿਰਪਾ। ਨਿੱਜੀ ਸਿੰਘਾਸਨ ਸੱਚਖੰਡ ਚੱਲ ਕੇ ਆਪ ਜੀ ਬਿਰਾਜਮਾਨ ਆਰਾਮ ਫਰਮਾਓ, ਸੰਗਤਾਂ ਨੂੰ ਖੁਸ਼ੀਆਂ ਬਖਸ਼ੋ, ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਸੰਗਤਾਂ ਦੇ ਜੋ ਵੀ ਕਾਰਜ ਨੇ ਕਿਰਪਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਾਰਜ ਰਾਸ ਕਰਨੇ। ਸਹੀ ਪਿਆਰੇ ਮੇਲਾ ਜਿੰਨਾ ਹੀ ਮਿਲਿਆ ਤੇਰਾ ਨਾਮ ਚਿਤ ਆਵੈ, ਮਾਣਿਕ ਨਾਮ ਚੜ੍ਹਦੀ ਕਲਾ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸੰਗਤ
ਨਗਰ ਕੀਰਤਨ ਦੇ ਰੂਪ ਦੇ ਵਿੱਚ ਸ਼ਾਮਲ ਹੋਏ ਹੋ, ਜਿੰਨੇ ਵੀ ਟਰੈਕਟਰ ਵਾਲੇ ਵੀਰਾਂ ਨੇ ਸੇਵਾ ਕੀਤੀ ਹੈ, ਜਿਸ ਵੀ ਤਰੀਕੇ ਦੇ ਨਾਲ ਕਿਸੇ ਨੇ ਕੋਈ ਰੰਗ ਪਿਆਰਿਆਂ ਨੂੰ ਲਿਆਉਣ ਦੀ ਸੇਵਾ, ਕਿਸੇ ਨੇ ਕੋਈ ਤਬਲੇ ਵਾਲੇ ਸਿੰਘ ਨੂੰ ਲਿਆਉਣ ਦੀ ਸੇਵਾ ਕੀਤੀ ਹੈ, ਸਾਰਿਆਂ ਦਾ ਧੰਨਵਾਦ।